ਮਹਾਪੰਚਾਇਤ ਕੀਤੀ ਗਈ, ਜਿਸ ਦੇ ਵਿੱਚ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਅਤੇ ਜੋਗਿੰਦਰ ਸਿੰਘ ਉਗਰਾਹਾਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਪਹੁੰਚੇ। ਦੱਸਿਆ ਜਾ ਰਿਹਾ ਹੈ ਕਿ ਇਸ ਮਹਾਪੰਚਾਇਤ ਵਿੱਚ ਰਾਕੇਸ਼ ਟਿਕੈਤ ਵੀ ਪਹੁੰਚ ਰਹੇ ਹਨ ਅਤੇ ਇਸ ਤੋਂ ਇਲਾਵਾ ਸਟੇਜ ਤੋਂ ਸੰਬੋਧਨ ਕਰਦਿਆਂ ਬਲਬੀਰ ਸਿੰਘ ਰਾਜੇਵਾਲ ਨੇ ਸਰਕਾਰਾਂ ਨੂੰ ਵੱਡੀਆਂ ਗੱਲਾਂ ਕਹੀਆਂ ਨੇ।
ਮੰਚ ਤੇ ਬੈਠੇ ਆਗੂ ਸਾਹਿਬਾਨ, ਮੇਰੇ ਸਾਹਮਣੇ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜੀ ਦੇਰ ਪਹਿਲਾਂ ਕਿਹਾ ਸੀ, ਜਦੋਂ ਸੋਸ਼ਲ ਮੀਡੀਆ ਤੇ ਸਰਕਾਰੀ ਏਜੰਸੀਆਂ ਸਰਕਾਰ ਦੇ ਚਹੇਤੇ ਹਰ ਰੋਜ਼ ਕਹਿ ਰਹੇ ਸੀ ਐਸਕੇਐਮ ਟੁੱਟ ਗਿਆ, ਤਾਕਤ ਘਟ ਗਈ, ਓਏ ਚਲੇ ਗਏ, ਓਏ ਗਏ ਓਏ। ਮੈਂ ਆਪਣੇ ਸਾਥੀਆਂ ਨੂੰ ਕਿਹਾ ਸੀ ਕਿ ਇਕੱਠ ਰੱਖੋ, ਇਹਨਾਂ ਸਾਰਿਆਂ ਦਾ ਮੂੰਹ ਬੰਦ ਹੋ ਸਕੇ। ਅੱਜ ਤੁਸੀਂ ਉਹ ਮੂੰਹ ਬੰਦ ਕਰ ਦਿੱਤਾ। ਮੋਗੇ ਦੀ ਮੰਡੀ ਵਿੱਚ ਕਿਤੇ ਤੁਹਾਡੇ ਬੈਠਣ ਲਈ, ਖੜਨ ਲਈ ਥਾਂ ਤੱਕ ਨਹੀਂ, ਤੇ ਰਿਪੋਰਟਸ ਆ ਰਹੀਆਂ ਹਾਲੇ ਵੀ ਕਈ ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਹੈ। ਸਾਡੇ ਸਾਥੀ, ਸਾਡੇ ਭਰਾ ਦੂਰ ਦੂਰ ਤੱਕ ਫਸੇ ਹੋਏ ਆ, ਇੱਥੇ ਆਉਣਾ ਚਾਹੁੰਦੇ ਆ। ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ, ਇਸ ਦੇਸ਼ ਦੇ ਲੋਕਾਂ ਨੂੰ ਦੇਣਾ ਚਾਹੁੰਦਾ। ਹਰ ਕੋਈ ਉੱਠਦਾ ਹੈ, ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਵੀ ਲਓ ਜੀ, ਇਹ ਤਾਂ ਰੋਜ਼ ਧਰਨਾ ਲਾ ਦਿੰਦੇ ਆ, ਇਹ ਤਾਂ ਜੀ ਰੋਜ਼ ਟ੍ਰੈਫਿਕ ਜਾਮ ਕਰ ਦਿੰਦੇ ਆ। ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ, ਅੱਜ ਨਿਗਾਹ ਮਾਰੋ ਸਾਰੀ ਦੁਨੀਆ 'ਚ ਹੋ ਕੀ ਰਿਹਾ ਹੈ। ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ ਟਰੰਪ ਦੇ ਕੰਨ ਮਰੋੜ ਰਿਹਾ ਹੈ, ਮੋਦੀ ਦੇ ਕੰਨ ਮਰੋੜ ਰਿਹਾ, ਅੰਬਾਨੀ ਤੇ ਅਡਾਨੀ। ਸਾਰੀ ਦੁਨੀਆ 'ਚ ਕਾਰਪੋਰੇਟ ਕਾਰਪੋਰੇਟਾਈਜੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ। ਕਾਰਪੋਰੇਟਸ ਦੀ ਅੱਖ ਤੁਹਾਡੀਆਂ ਕੱਲੀਆਂ ਜ਼ਮੀਨਾਂ ਉੱਤੇ ਨਹੀਂ। ਜਿਹੜੇ ਕਹਿੰਦੇ ਨੇ ਨਾ ਵੀ ਇਹ ਰੋਜ਼ ਧਰਨੇ ਦਿੰਦੇ ਆ, ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਗੁੰਮਰਾਹ ਨਾ ਹੋਵੋ। ਇਹ ਐਸਕੇਐਮ ਇੱਕ ਕੰਧ ਹੈ, ਇਹ ਕੰਧ ਬਣ ਕੇ ਖੜੀ ਹੈ ਉਹ ਕਾਰਪੋਰੇਟ ਦੀਆਂ ਨੀਤੀਆਂ ਨੂੰ ਰੋਕਣ ਵਾਸਤੇ। ਜੇ ਕੰਧ ਟੁੱਟ ਗਈ, ਇੱਥੇ ਦਾ ਬਿਜ਼ਨਸ ਕਮਿਊਨਿਟੀ, ਇੱਥੇ ਦੇ ਦੁਕਾਨਦਾਰ, ਇੱਥੇ ਦਾ ਕੁਝ ਨਹੀਂ ਬਚਣਾ, ਦਿਨਾਂ ਵਿੱਚ ਇਹ ਕਬਜ਼ਾ ਕਰ ਲੈਣਗੇ। ਇਸ ਲਈ ਇਹ ਲੜਾਈ ਤੁਹਾਡੀ ਹੈ। ਕਿਸਾਨ ਇੱਕ ਧਿਰ ਬਣ ਕੇ ਖੜਾ ਹੈ, ਕਿਸਾਨ ਤੁਹਾਡੀ ਲੜਾਈ ਲੜ ਰਿਹਾ, ਸਾਰੇ ਦੇਸ਼ ਦੀ ਲੜਾਈ ਲੜ ਰਿਹਾ ਹੈ। ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸਾਂ, ਮੇਰਾ ਤਾਲਮੇਲ ਤਾਲਮੇਲ ਹੈ ਵਿਦੇਸ਼ਾਂ ਦੀਆਂ ਕਿਸਾਨ ਜਥੇਬੰਦੀਆਂ ਨਾਲ, ਬਹੁਤ ਸਾਰੇ, ਕੋਈ ਚਾਲੀ ਬਿਆਲੀ ਦੇਸ਼ਾਂ ਨਾਲ। ਹਰ ਪਾਸੇ ਕਾਰਪੋਰੇਟ ਦਾ ਵਿਰੋਧ ਹੋ ਰਿਹਾ ਹੈ। ਜਰਮਨੀ 'ਚ ਵਿਰੋਧ ਹੋ ਰਿਹਾ ਹੈ, ਇੰਗਲੈਂਡ 'ਚ ਵਿਰੋਧ ਹੋ ਰਿਹਾ ਹੈ, ਇਟਲੀ 'ਚ ਵਿਰੋਧ ਹੋ ਰਿਹਾ ਹੈ, ਫਰਾਂਸ 'ਚ ਵਿਰੋਧ ਹੋ ਰਿਹਾ, ਅਮਰੀਕਾ 'ਚ ਵਿਰੋਧ ਹੋ ਰਿਹਾ, ਕਾਰਪੋਰੇਟ ਦਾ ਵਿਰੋਧ ਸਾਰੀ ਦੁਨੀਆ 'ਚ ਹੋ ਰਿਹਾ, ਕਿਉਂਕਿ ਕਾਰਪੋਰੇਟ ਦੇ ਮੂੰਹ 'ਚ ਪਾਣੀ ਆਇਆ ਹੈ। ਜਿਵੇਂ ਮੇਰੇ ਸਾਥੀ ਕਹਿ ਰਹੇ ਸੀ, ਜੇ ਤੁਹਾਡੇ ਕੋਲ ਜ਼ਮੀਨ ਖੋਹ ਲਈ ਜਾਏ, ਅੰਨ ਉਹਨਾਂ ਦੇ ਕਬਜ਼ੇ 'ਚ ਹੋ ਜੇ, ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ। ਉਹਨਾਂ ਨੇ ਸਰਕਾਰਾਂ ਗੁਲਾਮ ਕਰ ਲਈਆਂ। ਮੋਦੀ ਹੈ ਤਾਂ ਮੁਮਕਿਨ ਹੈ, ਇਹ ਤੁਸੀਂ ਤੋੜ ਦਿੱਤਾ।